ਇਕ ਓਅੰਕਾਰ ਸਤਗੁਰ ਪ੍ਰਸਾਦਿ ਰਾਗ ਆਸਾ ਕਰ ਅਠਵੇਂ ਕੇ ਕਾਫੀ ਮਹੱਲਾ ਚੌਥਾ ਆਇਆ ਮਰਨ ਤੁਰਾ ਹਉ ਮੈਂ ਰੋਈਐ ਗੁਰਮੁਖ ਨਾਮ ਧਿਆਏ ਅਸਥਿਰ ਹੋਈਐ ਗੁਰਪੂਰੇ ਸ਼ਾਬਾਸ ਚੱਲਣ ਜਾਣਿਆ ਲਾਹਾਂ ਨਾਮ ਸੋਸਾਰ ਸ਼ਬਦ ਸਮਾਣਿਆ ਰਹਾਉ ਪੂਰਬ ਲਿਖੇ ਡੇਹ ਸਿ ਆਏ ਮਾਇਆ ਚਲਣ ਅੱਜ ਕੇ ਕੱਲ ਧੁਰੋਂ ਫੁਰਮਾਇਆ ਬਿਰਥਾ ਜਨਮ ਤਿੰਨਾ ਜਿਨੀ ਨਾਮ ਵਿਸਾਰਿਆ ਜੂਐ ਖੇਲਣ ਜਗ ਕੇ ਇਹ ਮਨ ਹਾਰਿਆ ਜੀਵਨ ਮਰਨ ਸੁਖ ਹੋਏ ਜਿਨਾ ਗੁਰ ਪਾਇਆ ਨਾਨਕ ਸੱਚੇ ਸੱਚ ਸਚ ਸਮਾਇਆ ਆਸਾ ਮਹੱਲਾ ਚੌਥਾ ਜਨਮ ਪਦਾਰਥ ਪਾਏ ਨਾਮ ਧਿਆਇਆ ਗੁਰ ਪ੍ਰਸਾਦੀ ਭੁਜ ਸਚ ਸਮਾਇਆ ਜਿਨ ਧੁਰ ਲਿਖਿਆ ਲੇਖ ਤਿਨਹੀ ਨਾਮ ਕਮਾਇਆ ਦਰ ਸਚੈ ਸਚਿਆਰ ਮਹਿਲ ਬੁਲਾਇ ਰਹਾਉ ਅੰਤਰ ਨਾਮ ਨਿਧਾਨ ਗੁਰਮੁਖ ਪਾਈਐ ਆਹ ਦਿਨ ਨਾਮ ਧਿਆਏ ਹਰ ਗੁਣ ਗਾਈਐ ਅੰਤਰ ਵਸ ਅਨੇਕ ਮਨ ਮੁਖ ਨਹੀਂ ਪਾਈਐ ਆਉਮੈ ਗਰਬੈ ਗਰਬ ਆਪ ਖੁਆਈਐ ਨਾਨਕ ਆਪੇ ਆਪ ਆਪ ਖੁਆਈਐ ਗੁਰਮਤਿ ਮਨ ਪ੍ਰਗਾਸ ਸਚਾ ਪਾਈਐ ਰਾਗ ਆਸਾਬਰੀ ਘਰ ਸੋਲਵੇਂ ਕੇਦੋ ਮੁਹੱਲਾ ਚੌਥਾ ਸੁਧੰਗ ਇਕ ਓ ਅੰਕਾਰ ਸਤਗੁਰ ਪ੍ਰਸਾਦ ਹਉ ਅਨ ਦਿਨ ਹਰ ਨਾਮ ਕੀਰਤਨ ਕਰਉ ਸਤਗੁਰ ਮੋਕਉ ਹਰ ਨਾਮ ਬਤਾਇਆ ਹਉ ਹਰ ਦਿਨ ਖਿਨ ਪਲ ਰਹਿ ਨਾ ਸਕਉ ਰਹਾ ਹਮਰੇ ਸ੍ਰਵਣ ਸਿਮਰਨ ਹਰ ਕੀਰਤਨ ਹਉ ਹਰ ਦਿਨ ਰਹਿ ਨਾ ਸਕਉ ਹਉ ਇੱਕ ਖਿਨ ਜੈਸੇ ਹੰਸ ਸਰਵਰ ਬਿਨ ਰਹਿ ਨਾ ਸਕੈ ਤੈਸੇ ਹਰ ਜਨ ਕਿਉ ਰਹਿ ਹਰ ਸੇਵਾ ਬਿਨ ਕਿਨਹੂ ਪ੍ਰੀਤ ਲਾਈ ਦੂਜਾ ਭਾਉ ਰਿਦਧਾਨ ਕਿਨਹੂ ਪ੍ਰੀਤ ਲਾਈ ਮੋ અપਮਾਨ ਹਰ ਜਨ ਪ੍ਰੀਤ ਲਾਈ ਹਰ ਨਿਰਵਾਣ ਪਦ ਨਾਨਕ ਸਿਮਰਤ ਹਰ ਹਰ ਭਗਵਾਨ ਆਸਾਵਰੀ ਮਹੱਲਾ ਚੌਥਾ ਮਾਈ ਮੋੜੋ ਪ੍ਰੀਤਮ ਰਾਮ ਬਤਾਵ ਹੋਰੀ ਮਾਈ ਹਉ ਹਰ ਦਿਨ ਖਿੰਨ ਪਲ ਰਹਿ ਨਾ ਸਕਾਂ ਜੈਸੇ ਕਰ ਹਲ ਬੇਲ ਰਿਝਾਈ ਰਹਾ ਹਮਰਾ ਮਨ ਬੈਰਾਗ ਬਿਰਖ ਭਇਓ ਹਰ ਦਰਸ਼ਨ ਮੀਤ ਕਹਿ ਤਾਈ ਜੈ ਤੇ ਅਲ ਕਮਲਾ ਬਿਨ ਰਹਿ ਨ ਸਕੈ ਐਸੇ ਮੋਹਿ ਹਰ ਬਿਨ ਰਹਿ ਨ ਜਾਇ ਰਾਖ ਸ਼ਰਨ ਜਗਦੀਸ਼ੁਰ ਪਿਆਰੇ ਮੋਹਿ ਸ਼ਰਧਾ ਪੂਰ ਹਰ ਗੁਸਾਈ ਜਨ ਨਾਨਕ ਕੈ ਮਨ ਅੰਧ ਹੋਤ ਹੈ ਹਰ ਦਰਸ਼ਨ ਨਿਮਖ ਦਿਖਾਈ ਰਾਬ ਆਸਾ ਘਰ ਦੂਜਾ ਮਹੱਲਾ ਪੰਜਵਾ ਇਕ ਓ ਅੰਕਾਰ ਸਤਗੁਰ ਪ੍ਰਸਾਦ ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ ਜਿਨ ਸੁਖ ਬੈਠਾ ਲਈ ਤਿਸ ਪਉ ਬਹੁਤ ਦਿਖਾਇਆ ਭਾਈ ਮੀਤ ਕੁਟੰਬ ਦੇਖ ਵਿਬਾਦੇ ਹਮ ਆਈ ਵਸ ਗਤ ਗੁਰ ਪ੍ਰਸਾਦਿ ਐਸਾ ਦੇਖ ਬਿਮੋਹਿਤ ਹੋਏ ਸਾਧਿਕ ਸਿਧ ਸੁਰਦੇਵ ਮਨੁੱਖਾ ਬਿਨ ਸਾਧੂ ਸਭ ਤ੍ਰੋਹੰਤ੍ਰੋਹੇ ਰਹਾਉ ਇਕ ਫਿਰ ਹੈ ਉਦਾਸੀ ਤਿਨ ਕਾਮ ਵਿਆਪੈ ਇਕ ਸੰਚ ਹੈ ਗ੍ਰਹੀ ਤਨ ਹੋਏ ਨਾ ਆਪੈ ਇਕ ਸਤੀ ਕਹਾਵ ਹੈ ਤਿਨ ਬਹੁਤ ਕੁਲ ਪਾਵੇ ਹਮ ਹਰਿ ਰਾਖੇ ਲਗ ਸਤਗੁਰ ਪਾਵੇ ਤਪ ਕਰਤੇ ਤਪਸੀ ਭੂਲਾਏ ਪੰਡਿਤ 모ਹੇ ਲੋਭ ਸਬਾਏ ਤ੍ਰੈ ਗੁਣ 모ਹੇ 모ਹਿਆ ਆਕਾਸ਼ ਹਮ ਸਤਗੁਰ ਰਾਖੇ ਦੇ ਕਰ ਹਾਥ ਗਿਆਨੀ ਕੀ ਹੋਏ ਵਰਤੀ ਦਾਸ ਕਰ ਜੋੜੇ ਸੇਵਾ ਕਰੇ ਅਰਦਾਸ ਜੋ ਤੂੰ ਕਹੈ ਸੋ ਕਾਰ ਕਮਾਵਾ ਜਨ ਨਾਨਕ ਗੁਰਮੁਖ ਨੇੜ ਨ ਆਵਾ ਆਸਾ ਮਹੱਲਾ 5 ਸਸੂ ਤੇ ਪਿਰ ਕੀਨੀ ਵਾਖ ਦੇਰ ਜਠਾਣੀ ਮੋਈ ਦੂਖ ਸੰਤਾਪ ਕਰਕੇ ਜਠੇਰੇ ਕੀ ਚੂਕੀ ਕਾਣ ਫਿਰ ਰਖਿਆ ਕੀਨੀ ਸੁਗੜ ਸੁਜਾਨ ਸੁਨੋ ਲੋਕਾ ਮੈਂ ਪ੍ਰੇਮ ਰਸ ਪਾਇਆ ਦੁਰਜਨ ਮਾਰੇ ਵੈਰੀ ਸੰਘਾਰੇ ਸਤਿਗੁਰੂ ਕੋ ਹਰਨਾਮ ਦਿਵਾਇ ਰਹਾਉ ਪ੍ਰਥਮੇ ਤਿਆਗੀ ਹੋਮੈ ਪੀਤ ਦੁਤੀਆ ਤਿਆਗੀ ਲੋਗਾਰ ਰੀਤ ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ ਤੁਰਿਆ ਗੁਣ ਮਿਲ ਸਾਧ ਪਛਾਨੇ ਸਹਜ ਗੁਪਾ ਮਹਿ ਆਸਣ ਬਾਂਧਿਆ ਜੋਤ ਸਰੂਪ ਅਨਾਹਦ ਵਾਜਿਆ ਮਹਾ ਆਨੰਦ ਗੁਰ ਸ਼ਬਦ ਵਿਚਾਰ ਪ੍ਰੈ ਸਿਉ ਰਾਤੀ ਧਨ ਸੁਹਾਗਨ ਨਾਰ ਜਨ ਨਾਨਕ ਬੋਲੇ ਬ੍ਰਹਮ ਵਿਚਾਰ ਜੋ ਸੁਣੇ ਕਮਾਵੇ ਸੋ ਉਤਰੈ ਪਾਰ ਜਨਮ ਨਾ ਮਰੈ ਨਾ ਆਵੈ ਨਾ ਜਾਇ ਹਰ ਸੇਤੀ ਉਹ ਰਹਿ ਸਮਾਇ